ਸਰਦਾਰ simranjit singh maan ਉਸ ਸਮੇਂ ਵੀ ਪਰਿਵਾਰ ਦੇ ਨਾਲ ਸੀ ਤੇ ਅੱਜ ਵੀ ਨਾਲ ਆ। 1992 ਦੀ ਤਸਵੀਰ ਤੇ ਅੱਜ ਮਾਤਾ ਨੂੰ ਇਨਸਾਫ ਮਿਲਣ ਤੋਂ ਬਾਅਦ ਵਿੱਚ। ਅੱਜ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਕਬੀਰ ਪਾਰਕ ਪਹੁੰਚੇ, ਜਿੱਥੇ ਉਹਨਾਂ ਨੇ ਮਾਤਾ ਸੁਖਵੰਤ ਕੌਰ ਦੇ ਪਿਤਾ ਸਰਦਾਰ ਸੁਲੱਖਣ ਸਿੰਘ ਭਕਨਾ ਅਤੇ ਉਹਨਾਂ ਦੇ ਪਤੀ ਸਰਦਾਰ ਸੁਖਦੇਵ ਸਿੰਘ ਵਾਈਸ ਪ੍ਰਿੰਸੀਪਲ ਦੇ ਅੱਜ ਤੋਂ 32 ਸਾਲ ਪਹਿਲਾਂ ਪੁਲਿਸ ਇੰਸਪੈਕਟਰ ਸੁਰਿੰਦਰਪਾਲ ਸਿੰਘ ਵੱਲੋਂ ਚੁੱਕ ਕੇ ਕਤਲ ਕੀਤਾ ਸੀ। ਅੱਜ ਉਹਨਾਂ ਦੇ ਗ੍ਰਹਿ ਸਰਦਾਰ simranjit singh maan ਨੇ ਮਾਤਾ ਜੀ ਨੂੰ ਇਸ ਸ਼ਲਾਘਾਯੋਗ ਕੰਮ ਦੀ ਪ੍ਰਸ਼ੰਸਾ ਕੀਤੀ ਕਿ ਉਹਨਾਂ ਨੇ 32 ਸਾਲ ਸੁਪਰੀਮ ਕੋਰਟ ਤੋਂ ਕੇਸ CBI ਨੂੰ ਮਾਰਕ ਕਰਵਾ ਕੇ ਉਸ ਸਮੇਂ ਦੇ ਪੁਲਿਸ ਅਫਸਰਾਂ ਨੂੰ ਸਜ਼ਾ ਦਵਾਈ। ਮਾਤਾ ਜੀ ਦਾ ਇੱਕ ਬੇਟਾ ਬਲਜਿੰਦਰ ਸਿੰਘ ਸਰਹਾਲੀ ਕਲਾਂ ਵੀ 1992 ਦੇ ਵਿੱਚ ਫੈਡਰੇਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਝੂਠੇ ਪੁਲਿਸ ਮੁਕਾਬਲੇ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਪਰਿਵਾਰ ਦੇ ਤਿੰਨ ਸ਼ਹੀਦ ਹੋਏ ਮਾਤਾ ਸੁਖਵੰਤ ਕੌਰ ਦਾ ਬੇਟਾ ਇੰਜੀਨੀਅਰ ਬਲਜਿੰਦਰ ਸਿੰਘ, ਉਹਨਾਂ ਦਾ ਪਤੀ ਸੁਖਦੇਵ ਸਿੰਘ, ਉਹਨਾਂ ਦਾ ਪਿਤਾ ਸਰਦਾਰ ਸੁਲੱਖਣ ਸਿੰਘ ਭਕਨਾ ਕੌਮ ਦੇ ਲੇਖੇ ਲੱਗੇ ਹਨ। ਮਾਤਾ ਸੁਖਵੰਤ ਕੌਰ ਪਿੰਡ ਭਕਨਾ ਤੋਂ ਪੇਕੇ ਪਰਿਵਾਰ ਦਾ ਸੋਹਣ ਸਿੰਘ ਭਕਨਾ, ਜੋ ਗਦਰ ਪਾਰਟੀ ਦੇ ਬਾਨੀ ਸੀ, ਉਹਨਾਂ ਦੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉਹਨਾਂ ਦਾ ਵਿਆਹ ਸਰਹਾਲੀ ਕਲਾਂ ਵਿਖੇ ਕਾਮਾਗਾਟਾ ਮਾਰੂ ਬਾਬਾ ਗੁਰਦਿੱਤ ਸਿੰਘ ਦੀ ਪਰਿਵਾਰ ਵਿੱਚ ਹੋਇਆ ਸੀ। ਅੱਜ ਪ੍ਰਧਾਨ ਸਾਹਿਬ ਉਸ ਵੇਲੇ ਵੀ 1992 ਵਿੱਚ ਵੀ ਮਾਤਾ ਜੀ ਦੇ ਨਾਲ ਸੀ। ਅੱਜ ਮਾਤਾ ਸੁਖਵੰਤ ਕੌਰ ਦੇ ਘਰ ਜਾ ਬਾਕੀ ਸਾਰੇ ਪਰਿਵਾਰ ਨੂੰ ਵੀ ਮਿਲੇ। ਇਸ ਮੌਕੇ ਉਹਨਾਂ ਦੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਹਾਜ਼ਰ ਸੀ। ਸਰਦਾਰ simranjit singh maan ਉਸ ਸਮੇਂ ਵੀ ਪਰਿਵਾਰ ਦੇ ਨਾਲ ਸੀ ਤੇ ਅੱਜ ਵੀ ਨਾਲ ਆ। 1992 ਦੀ ਤਸਵੀਰ ਤੇ ਅੱਜ ਮਾਤਾ ਨੂੰ ਇਨਸਾਫ ਮਿਲਣ ਤੋਂ ਬਾਅਦ ਵਿੱਚ। ਅੱਜ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਕਬੀਰ ਪਾਰਕ ਪਹੁੰਚੇ, ਜਿੱਥੇ ਉਹਨਾਂ ਨੇ ਮਾਤਾ ਸੁਖਵੰਤ ਕੌਰ ਦੇ ਪਿਤਾ ਸਰਦਾਰ ਸੁਲੱਖਣ ਸਿੰਘ ਭਕਨਾ ਅਤੇ ਉਹਨਾਂ ਦੇ ਪਤੀ ਸਰਦਾਰ ਸੁਖਦੇਵ ਸਿੰਘ ਵਾਈਸ ਪ੍ਰਿੰਸੀਪਲ ਦੇ ਅੱਜ ਤੋਂ 32 ਸਾਲ ਪਹਿਲਾਂ ਪੁਲਿਸ ਇੰਸਪੈਕਟਰ ਸੁਰਿੰਦਰਪਾਲ ਸਿੰਘ ਵੱਲੋਂ ਚੁੱਕ ਕੇ ਕਤਲ ਕੀਤਾ ਸੀ। ਅੱਜ ਉਹਨਾਂ ਦੇ ਗ੍ਰਹਿ ਸਰਦਾਰ simranjit singh maan ਨੇ ਮਾਤਾ ਜੀ ਨੂੰ ਇਸ ਸ਼ਲਾਘਾਯੋਗ ਕੰਮ ਦੀ ਪ੍ਰਸ਼ੰਸਾ ਕੀਤੀ ਕਿ ਉਹਨਾਂ ਨੇ 32 ਸਾਲ ਸੁਪਰੀਮ ਕੋਰਟ ਤੋਂ ਕੇਸ CBI ਨੂੰ ਮਾਰਕ ਕਰਵਾ ਕੇ ਉਸ ਸਮੇਂ ਦੇ ਪੁਲਿਸ ਅਫਸਰਾਂ ਨੂੰ ਸਜ਼ਾ ਦਵਾਈ। ਮਾਤਾ ਜੀ ਦਾ ਇੱਕ ਬੇਟਾ ਬਲਜਿੰਦਰ ਸਿੰਘ ਸਰਹਾਲੀ ਕਲਾਂ ਵੀ 1992 ਦੇ ਵਿੱਚ ਫੈਡਰੇਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਝੂਠੇ ਪੁਲਿਸ ਮੁਕਾਬਲੇ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਪਰਿਵਾਰ ਦੇ ਤਿੰਨ ਸ਼ਹੀਦ ਹੋਏ ਮਾਤਾ ਸੁਖਵੰਤ ਕੌਰ ਦਾ ਬੇਟਾ ਇੰਜੀਨੀਅਰ ਬਲਜਿੰਦਰ ਸਿੰਘ, ਉਹਨਾਂ ਦਾ ਪਤੀ ਸੁਖਦੇਵ ਸਿੰਘ, ਉਹਨਾਂ ਦਾ ਪਿਤਾ ਸਰਦਾਰ ਸੁਲੱਖਣ ਸਿੰਘ ਪਕਨਾ ਕੌਮ ਦੇ ਲੇਖੇ ਲੱਗੇ ਹਨ। ਮਾਤਾ ਸੁਖਵੰਤ ਕੌਰ ਪਿੰਡ ਪਕਨਾ ਤੋਂ ਪੇਕੇ ਪਰਿਵਾਰ ਦਾ ਸੋਹਣ ਸਿੰਘ ਪਕਨਾ, ਜੋ ਗਦਰ ਪਾਰਟੀ ਦੇ ਬਾਨੀ ਸੀ, ਉਹਨਾਂ ਦੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉਹਨਾਂ ਦਾ ਵਿਆਹ ਸਰਹਾਲੀ ਕਲਾਂ ਵਿਖੇ ਕਾਮਾਗਾਟਾ ਮਾਰੂ ਬਾਬਾ ਗੁਰਦਿੱਤ ਸਿੰਘ ਦੀ ਪਰਿਵਾਰ ਵਿੱਚ ਹੋਇਆ ਸੀ। ਅੱਜ ਪ੍ਰਧਾਨ ਸਾਹਿਬ ਉਸ ਵੇਲੇ ਵੀ 1992 ਵਿੱਚ ਵੀ ਮਾਤਾ ਜੀ ਦੇ ਨਾਲ ਸੀ। ਅੱਜ ਮਾਤਾ ਸੁਖਵੰਤ ਕੌਰ ਦੇ ਘਰ ਜਾ ਬਾਕੀ ਸਾਰੇ ਪਰਿਵਾਰ ਨੂੰ ਵੀ ਮਿਲੇ। ਇਸ ਮੌਕੇ ਉਹਨਾਂ ਦੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਹਾਜ਼ਰ ਸੀ।